ਆ ਡਾਇਆ ਸਰ ਆ ਹੁੰਦਾ ਜਿਹੜੇ ਬੜੀ ਹੱਥ ਲਾਉਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ ਤੈਨੂੰ। ਕਈ ਵਾਰ ਮੁੱਛਾਂ ਨੂੰ ਬਟੇ ਉਰੇ। ਪਹਿਲਾਂ ਵਾਲੇ ਦਾ ਕੀ ਬਣਿਆ, ਉਹੀ ਤੇਰਾ ਬਣੂ।
ਪਰਿਵਾਰ ਦੀਆਂ ਮੇਰੀਆਂ ਵਿੱਚ ਬਹੂਆਂ ਦੇ ਪਰਿਵਾਰ ਵਾਲੀਆਂ ਚੱਲਣਗੀਆਂ, ਸਾਰਾ ਸਾਡਾ ਕੱਟਿਆ ਇਹਨਾਂ ਤੋਂ ਪਰਿਵਾਰ ਵਾਲੀਆਂ ਦੂਜੇ ਦੇ ਕੋਈ ਕਰਦਾ ਦੂਜਾ ਡਰੇਨ ਕਰ।
ਨਾ ਨਾ, ਇਹਨਾਂ ਨੇ ਤਾਂ ਮਰਾਇਆ ਮਾਤਾ ਆਪਾਂ ਨੂੰ ਪਹਿਲਾਂ ਕਿਹਨੂੰ ਇਹਨਾਂ ਨੇ ਮਰਾਇਆ।
ਹੋ ਗਿਆ।
ਮੇਰੀ ਗੱਲ ਸੁਣ ਲੈ ਭਰਾ ਮੇਰਿਆ, ਨੌਜਵਾਨੀ ਆ, ਸਰਕਾਰ ਹੁਣ ਪੰਜਾਬ ਸਾਰਾ ਬਾਹਰ ਨਿਕਲ ਆਊਗਾ। ਹੁਣ ਇਹ ਨਾ ਸੋਚੋ ਉਹ ਦੋ ਬੈਠੇ ਆ ਨਾ ਤਾਂ ਬਾਕੀ ਨਿਕਲਣ ਵਾਲਾ ਹੈ, ਡਰਨਾ ਡਰਨਾ ਕਿਸੇ ਨੇ ਨਹੀਂ।
ਘਰ ਬਾਰ ਛੱਡੀ ਬੈਠੇ ਆ, ਇਹ ਤਾਂ ਛੱਡ ਕੇ ਆਏ ਹੋਏ ਸਾਡੇ।
ਅਸੀਂ ਤਾਂ ਮਰਨ ਨੂੰ ਤਿਆਰ ਆ।
ਜੇ ਤੁਸੀਂ ਕੱਲੇ ਕੱਲੇ ਦੀ ਫੋਟੋ ਭੇਜ ਦੋਗੇ।
ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਬਾਕੀ ਹੋਰ ਸਿੰਘ ਜੋ ਕਿ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ, ਉਹਨਾਂ ਦੀ ਸੁੱਖ ਦੇ ਲਈ ਅਤੇ ਉਹਨਾਂ ਦੀ ਰਿਹਾਈ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ ਅਤੇ ਅਨੰਦਪੁਰ ਸਾਹਿਬ ਵਿਖੇ ਅਰਦਾਸ ਕੀਤੀ ਗਈ। ਅਤੇ ਲੰਘੇ ਦਿਨੀ ਜਦੋਂ ਉਹਨਾਂ ਦੇ ਮਾਤਾ ਜੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਅਰਦਾਸ ਕਰਨ ਦੇ ਲਈ ਗਏ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਮੌਜੂਦ ਸੀ, ਤਾਂ ਉੱਥੇ ਕੁਝ ਅਜਿਹਾ ਹੋਇਆ ਜੋ ਕਿ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ। ਜੀ ਦੋਸਤੋ, ਉਸ ਜਗ੍ਹਾ ਤੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਦੇ ਅੰਦਰ ਸੰਗਤ ਨੂੰ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਕੁਝ ਲੋਕਾਂ ਤੇ ਸ਼ੱਕ ਹੋਇਆ ਅਤੇ ਜਦੋਂ ਉਹਨਾਂ ਦੀ ਘੇਰਾਬੰਦੀ ਕਰਕੇ ਪੁੱਛ ਪੜਤਾਲ ਕੀਤੀ ਗਈ ਤਾਂ ਉਹ ਸੀ I D ਦੇ ਮੁਲਾਜ਼ਮ ਕਰਮਚਾਰੀ ਨਿਕਲੇ। ਦੋਸਤੋ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਆਓ ਪੂਰੀ ਵੀਡੀਓ ਵੀ ਦੇਖ ਲਓ ਤੇ ਜੇਕਰ ਤੁਹਾਨੂੰ ਇਸ ਮਾਮਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸਹੀ ਲੱਗਦਾ ਹੈ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਤੇ ਜੇਕਰ ਤੁਹਾਡੇ ਹੋਰ ਵਿਚਾਰ ਨੇ ਉਹ ਵੀ ਜਰੂਰ ਕਮੈਂਟ ਕਰਿਓ।
ਆ ਡਾਇਆ ਸਰ ਆ ਹੁੰਦਾ ਜਿਹੜੇ ਬੜੀ ਹੱਥ ਲਾਉਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ ਤੈਨੂੰ। ਕਈ ਵਾਰ ਮੁੱਛਾਂ ਨੂੰ ਬਟੇ ਉਰੇ। ਪਹਿਲਾਂ ਵਾਲੇ ਦਾ ਕੀ ਬਣਿਆ, ਉਹੀ ਤੇਰਾ ਬਣੂ।
ਪਰਿਵਾਰ ਦੀਆਂ ਮੇਰੀਆਂ ਵਿੱਚ ਬਹੂਆਂ ਦੇ ਪਰਿਵਾਰ ਵਾਲੀਆਂ ਚੱਲਣਗੀਆਂ, ਸਾਰਾ ਸਾਡਾ ਕੱਟਿਆ ਇਹਨਾਂ ਤੋਂ ਪਰਿਵਾਰ ਵਾਲੀਆਂ ਦੂਜੇ ਦੇ ਕੋਈ ਕਰਦਾ ਦੂਜਾ ਡਰੇਨ ਕਰ।
ਨਾ ਨਾ, ਇਹਨਾਂ ਨੇ ਤਾਂ ਮਰਾਇਆ ਮਾਤਾ ਆਪਾਂ ਨੂੰ ਪਹਿਲਾਂ ਕਿਹਨੂੰ ਇਹਨਾਂ ਨੇ ਮਰਾਇਆ।
ਮੇਰੀ ਗੱਲ ਸੁਣ ਲੈ ਭਰਾ ਮੇਰਿਆ, ਨੌਜਵਾਨੀ ਆ, ਸਰਕਾਰ ਹੁਣ ਪੰਜਾਬ ਸਾਰਾ ਬਾਹਰ ਨਿਕਲ ਆਊਗਾ। ਹੁਣ ਇਹ ਨਾ ਸੋਚੋ ਉਹ ਦੋ ਬੈਠੇ ਆ ਨਾ ਤਾਂ ਬਾਕੀ ਨਿਕਲਣ ਵਾਲਾ ਹੈ, ਡਰਨਾ ਡਰਨਾ ਕਿਸੇ ਨੇ ਨਹੀਂ।
ਘਰ ਬਾਰ ਛੱਡੀ ਬੈਠੇ ਆ, ਇਹ ਤਾਂ ਛੱਡ ਕੇ ਆਏ ਹੋਏ ਸਾਡੇ।
ਅਸੀਂ ਤਾਂ ਮਰਨ ਨੂੰ ਤਿਆਰ ਆ।
ਜੇ ਤੁਸੀਂ ਕੱਲੇ ਕੱਲੇ ਦੀ ਫੋਟੋ ਭੇਜ ਦੋਗੇ।
ਆ ਡਾਇਆ ਸਰ ਆ ਹੁੰਦਾ ਜਿਹੜੇ ਬੜੀ ਹੱਥ ਲਾਉਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ, ਉਹਨੇ ਨਹੀਂ ਬਚਣਾ ਤੈਨੂੰ। ਕਈ ਵਾਰ ਮੁੱਛਾਂ ਨੂੰ ਬਟੇ ਉਰੇ।
ਪਹਿਲਾਂ ਵਾਲੇ ਦਾ ਕੀ ਬਣਿਆ, ਉਹੀ ਤੇਰਾ ਬਣੂ।
ਪਰਿਵਾਰ ਦੀਆਂ ਮੇਰੀਆਂ ਵਿੱਚ ਮਊ ਦੇ ਪਰਿਵਾਰ ਵਾਲੀਆਂ ਚੱਲਣਗੀਆਂ, ਸਾਰਾ ਡਾਟਾ ਕੱਟਿਆ ਇਹਨਾਂ ਤੋਂ।
ਪਰਿਵਾਰ ਵਾਲੇ ਦੂਜੇ ਦੇ ਕੋਈ ਕਰਨਾ ਦੂਜਾ ਨਾ ਨਾ ਇਹਨਾਂ ਨੇ ਤਾਂ ਮਰਾਇਆ ਮਾਤਾ ਆਪਾਂ ਨੂੰ ਪਹਿਲਾਂ ਕਿ ਨਹੀਂ ਇਹਨਾਂ ਨੇ ਮਰਾਇਆ।
ਮੇਰੀ ਗੱਲ ਸੁਣ ਲੈ ਭਰਾ ਮੇਰਿਆ, ਸਰਕਾਰ ਹੁਣ ਪੰਜਾਬ ਸਾਰਾ ਬਾਹਰ ਨਿਕਲ ਆਊਗਾ। ਹੁਣ ਇਹ ਨਾ ਸੋਚੋ ਉਹ ਦੋ ਬੈਠੇ ਆ ਨਾ ਤਾਂ ਬਾਕੀ ਨਿਕਲਣ ਵਾਲਾ ਹੈ, ਡਰਨਾ ਡਰਨਾ ਕਿਸੇ ਨੇ ਨਹੀਂ।
ਇਹ ਤਾਂ ਘਰ ਬਾਰ ਛੱਡੀ ਬੈਠੇ ਆ, ਇਹ ਤਾਂ ਛੱਡ ਕੇ ਆਏ ਹੋਏ ਸਾਡੇ।
ਅਸੀਂ ਤਾਂ ਮਰਨ ਨੂੰ ਤਿਆਰ ਆ।
ਸਾਡੇ ਪਿੱਛੇ ਕੋਈ ਨਹੀਂ ਹੈਗਾ।
ਤੁਸੀਂ ਕੱਲੇ ਕੱਲੇ ਦੀ ਫੋਟੋ ਭੇਜ ਦੋਗੇ।